ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਸਾਰਿਆਂ ਨੂੰ। ਅੱਜ ਦੇ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਅਸੀਂ ਚੱਲੇ ਇਹਨਾਂ ਦੇ ਫਾਰਮ ਵਿੱਚ। ਤੁਸੀਂ ਮੌਸਮ ਸਾਹਮਣੇ ਦੇਖੋ, ਪਹਾੜਾਂ 'ਚ, ਪਹਾੜ ਉੱਪਰ ਬੱਦਲ ਬਿਲਕੁਲ ਪਹਾੜਾਂ ਦੇ ਥੱਲੇ ਆਏ ਹੋਏ ਆ। ਬਹੁਤ ਹੀ ਖੂਬਸੂਰਤ ਨਜ਼ਾਰਾ। ਇੱਥੇ ਆਪਣੇ ਆਪ ਲੋਕਾਂ ਦੀਆਂ ਇੰਨੀਆਂ ਇੰਨੀਆਂ ਉਮਰਾਂ ਹੋਣ, 100 ਸਾਲ ਤੋਂ ਉੱਪਰ ਰਹਿੰਦੇ ਨੇ ਇੱਥੇ। ਉਮਰ ਤਕਰੀਬਨ 115 ਸਾਲ ਤੱਕ ਦੀ ਉਮਰ ਹੈ ਇੱਥੇ ਲੋਕਾਂ ਦੀ। ਜੇ 60 ਜਾਂ 65 ਸਾਲ ਤੇ ਕੋਈ ਪੂਰੇ ਹੋ ਜਾਣ, ਇਹ ਕਹਿੰਦੇ ਜਵਾਨ ਪੂਰਾ ਹੋ ਗਿਆ। ਤੁਸੀਂ ਫੋਨ ਤੇ ਬਿਲਕੁਲ ਫੀਲ ਨਹੀਂ ਹੋਊਗਾ ਸ਼ਾਇਦ ਤੁਹਾਨੂੰ, ਬਟ ਇੱਥੇ ਆ ਕੇ ਜੋ ਅੱਖਾਂ ਨੂੰ ਸਕੂਨ, ਜੋ ਠੰਡ ਮਿਲੀ ਅੱਖਾਂ ਨੂੰ ਇੰਨੀ ਹਰਿਆਲੀ ਦੇਖ ਕੇ, ਉਹ ਮੇਰੇ ਖਿਆਲ ਤੇ ਕਿਤੇ ਹੋਰ ਸਟੇਟ ਤੇ ਜਾ ਕੇ ਨਹੀਂ ਮਿਲਣੀ। ਕਿ ਬਾਕੀ ਹੋਰ ਜਗ੍ਹਾ 'ਚ ਪਹਾੜ ਸੁੱਕੇ ਨੇ, ਲੇਹ ਲਦਾਖ ਚਲ ਜਾਓ ਪਹਾੜ ਸੁੱਕੇ ਨੇ, ਹਿਮਾਚਲ ਪਹਾੜ ਕੱਟੀ ਜਾਂਦੇ ਨੇ, ਹੋਟਲ ਬਣੀ ਜਾਂਦੇ ਨੇ, ਬਟ ਇੱਥੇ ਨੇਚਰ ਨਾਲ ਜੁੜੇ ਹੋਏ ਲੋਕੀ ਨੇ ਇੱਥੇ। ਮਜ਼ੇਦਾਰ ਸਫ਼ਰ, ਜੀ ਕਰਦਾ ਮੁੱਕੇ ਹੀ ਨਾ ਸਫ਼ਰ, ਇੱਦਾਂ ਹੀ ਚੱਲੀ ਜਾਵੇ। ਇੱਥੇ ਆਉਣ ਤੋਂ ਪਹਿਲੇ ਅੱਖਾਂ ਵਿੱਚ ਜੋ ਹਲਕੀ ਹਲਕੀ ਪੇਨ ਸੀ, ਰੜਕ ਸੀਗੀ ਪੋਲਿਊਸ਼ਨ ਕਰਕੇ, ਉਹ ਇੱਥੇ ਆ ਕੇ ਅੱਖਾਂ ਠੰਡੀਆਂ ਹੋ ਗਈਆਂ। ਇੰਨਾ ਸਕੂਨ, ਅੱਖਾਂ ਸਾਫ਼। ਓ ਮਾਈ ਗੌਡ, ਕੀ ਡੇਂਜਰ ਰਸਤਾ ਸੀ ਤੇ। ਭਾਲ, ਹਾਂ, drive, ਓਏ ਮਾਈ ਗੌਡ, ਓਏ, driver like you ਨਾ?
Only then you will able to go.
Driver like you. कितना साल हो गया आपको गाड़ी चलाते हुए?
हम 17 साल हो गया अभी।
17 years हो गए।
हाँ, अभी पंजाब का LP truck drive करने के लिए तैयार हो गया हम।
Done, done, done.
हाँ।
Then you go to Canada. आप कनाडा भी जा सकते हो अगर
हाँ, जा सकते हो। हम कमा सकते हो कनाडा, ऑस्ट्रेलिया।
कमा सकते हैं ना?
हाँ।
ਆਸਟ੍ਰੇਲੀਆ, ਕੈਨੇਡਾ ਨਾ। ਵਾਕਈ ਬਹੁਤ ਹੀ ਖਤਰਨਾਕ ਡਰਾਈਵਿੰਗ ਇਹਨਾਂ ਦੀ। ਮੈਂ 7 ਦਿਨ ਹੋ ਗਏ ਨਾਗਾਲੈਂਡ ਆਏ ਨੂੰ, ਮੈਨੂੰ ਬਿਲਕੁਲ ਡਰ ਨਹੀਂ ਲੱਗਾ, ਨਹੀਂ ਤਾਂ ਮੈਂ ਕਿਸੇ ਹੋਰ ਦੇ ਨਾਲ ਬਹਿ ਹੀ ਨਹੀਂ ਸਕਦਾ, ਬਹੁਤ ਡਰ ਲੱਗਦਾ। ਬਹੁਤ ਖਤਰਨਾਕ ਖਤਰਨਾਕ ਜਗ੍ਹਾ ਤੋਂ ਡਰਾਈਵਿੰਗ ਕੀਤੀ ਸੀ ਇਹਨਾਂ ਨੇ। ਬਹੁਤ ਹੀ ਸ਼ਾਨਦਾਰ ਜਗ੍ਹਾ। ਇੱਥੇ ਇਹਨਾਂ ਦਾ ਫਾਰਮ ਆ, ਆਪਣੇ ਫਾਰਮ ਤੇ ਲੈ ਕੇ ਆਏ ਨੇ ਅੱਜ। ਇਹਨਾਂ ਦੇ ਪਿੰਡ ਤੋਂ ਤਕਰੀਬਨ 4 ਕਿਲੋਮੀਟਰ ਬਿਲਕੁਲ ਜੰਗਲ ਦੇ ਵਿੱਚ ਆ ਕੇ ਫਾਰਮ ਆ। ਆਹ ਜਿਹੜਾ ਨਿੱਕਾ ਜਿਹਾ ਕਸਬਾ ਵਸਿਆ ਹੋਇਆ, ਇਹ ਇੱਥੇ ਸਾਰੇ ਨੇਪਾਲੀ ਰਹਿੰਦੇ ਨੇ। ਇਹਨਾਂ ਦੇ ਖੇਤਾਂ ਦੀ ਤੇ ਫਾਰਮ ਦੀ ਰਖਵਾਲੀ ਕਰਦੇ ਨੇ। ਇਹਨਾਂ ਦਾ ਅਨਾਨਾਸ ਦਾ ਵੀ ਖੇਤ ਆ, ਪਾਈਨਐਪਲ ਦਾ। ਆ ਮੇਰਾ cameraman. Hello cameraman, how are you?
<laughs> ਓਹੋ।
अभी हो गया मेरा बागान, मेरा मकान।
Yes, your ਬਾਗਾਨ।
ये तामुल है।
ਤਾਮੁਲ ਪਾਨ ਵੀ?
तामुल गुटी, ये तामुल गुटी।
ਓਕੇ।
सुपारी, मालूम है क्या?
Chicken, hen, hen.
Local.
Wow, ਕਿੰਨਾ ਛੋਟਾ ਫਾਰਮ ਹਾਊਸ ਨਾ ਤੂੰ। छोटा नहीं, बहुत बड़ा है। ਦੇਖੋ, ਇੰਨੇ ਜੰਗਲ, ਘਣੇ ਜੰਗਲ ਵਿੱਚ ਵੀ ਟਾਇਲਟ ਕਿਤੇ ਵੀ ਬਹਿ ਸਕਦੇ ਨੇ ਇਹ, ਤੇ ਫਿਰ ਵੀ ਇਹਨਾਂ ਨੇ ਟਾਇਲਟ ਲਈ ਇੱਦਾਂ ਦੀ ਜਗ੍ਹਾ ਜਗ੍ਹਾ ਘਰ ਬਣਾਏ ਇੱਥੇ। ਖੁੱਲ੍ਹੇ ਵਿੱਚ ਸ਼ੌਚਾਲਿਆ ਨਹੀਂ ਜਾਂਦੇ, ਟਾਇਲਟ ਬਿਲਕੁਲ ਨਹੀਂ ਖੁੱਲ੍ਹੇ ਵਿੱਚ ਜਾਂਦੇ। ਕਹਿ ਰਹੇ ਸੀ ਧਿਆਨ ਨਾਲ ਚੱਲੀਂ, ਥੱਲੇ ਵੀ ਆਲੇ ਦੁਆਲੇ ਦੇਖ ਕੇ ਚੱਲੀਂ, ਕਿਉਂ ਸੱਪ ਵੀ ਬਹੁਤ ਨੇ, ਕਿਉਂਕਿ ਇਹ ਦਿਨਾਂ 'ਚ ਸੱਪ ਬਹੁਤ ਬਾਹਰ ਨਿਕਲਦੇ ਨੇ। ਡੌਗ ਐਸੇ ਕੌਣ ਹੈ ਨਾ? ਕੁੱਤਾ ਆਇਆ ਸੀ, ਮੈਂ ਕਿਹਾ ਡਰ ਗਿਆ, ਮੈਂ ਕੁਛ ਕਹੋਗੇ ਤਾਂ ਨਹੀਂ। ਆਹ ਸੂਰ ਇੱਦਾਂ ਪਾਲੇ ਹੁੰਦੇ ਇੱਥੇ। ਦੇਖੋ ਸੂਰ ਦੇ ਨਿੱਕੇ ਨਿੱਕੇ ਬੱਚੇ, ਸੂਰਨੀ ਦੁੱਧੂ ਪੀ ਰਹੇ ਨੇ। ਆਹ ਇਹਨਾਂ ਲਈ ਸਪੈਸ਼ਲ ਖਾਣਾ ਇੱਦਾਂ ਤਿਆਰ ਕੀਤਾ ਜਾਂਦਾ ਵਾ। ਗੰਦ ਨਹੀਂ ਖਿਲਾਉਂਦੇ ਇੱਥੇ, ਜਿਵੇਂ ਉਹ ਬਾਕੀ ਜਗ੍ਹਾ ਵਿੱਚ ਸੂਰ ਗੰਦ ਖਾਈ ਜਾਂਦੇ ਨਾ, ਇੱਥੇ ਗੰਦ ਨਹੀਂ ਖਿਲਾਉਂਦੇ। ਸੂਰਾਂ ਲਈ ਸਪੈਸ਼ਲ ਫੂਡ ਬਣਾ ਕੇ ਤਿਆਰ ਹੁੰਦਾ।
YouTube में डाल।
ਵਾਕਈ ਮਾਂ ਦਾ ਰੂਪ ਰੱਬ ਦਾ ਦੂਜਾ ਰੂਪ ਹੁੰਦਾ, ਚਾਹੇ ਜਾਨਵਰ ਹੋਣ, ਚਾਹੇ ਇਨਸਾਨ ਹੋਣ। ਮਾਂ ਦੇ ਬਿਨਾਂ ਗਤੀ ਨਹੀਂ। ਤਾਂ ਹੀ ਮਾਂ ਦਾ ਦੂਜਾ ਨਾਮ ਰੱਬ ਕਿਹਾ ਗਿਆ ਹੈ। ਇਹ ਤਕਰੀਬਨ ਸਾਰਾ ਸੂਰ ਦੇ ਫਾਰਮ। ਬਹੁਤ ਹੀ ਸ਼ਾਨਦਾਰ ਜਗ੍ਹਾ। ਛੋਟਾ ਜਿਹਾ ਹੱਟ ਬਣਾਇਆ ਹੋਇਆ। ਇੱਕ ਤਾਂ ਮੈਨੂੰ ਡਰ ਵੀ ਲੱਗ ਰਿਹਾ ਜਾਣ ਲਈ। ਓਏ ਹੋਏ, ਥੱਲੇ ਪਾਣੀ। ਓਏ।
ਮੇਨਟੇਨੈਂਸ কৰিব লাগে।
ਮੇਨਟੇਨੈਂਸ, ਓਏ। ਓ ਭਰਾਵਾ, ਗਿਰਨ ਲੱਗਾ ਸੀ ਮੈਂ। ਕਿੰਨਾ ਛੋਟਾ ਜਿਹਾ ਹੱਟ ਜਿਹੀ ਬਣਾਈ ਹੋਈ ਆ। ਫਿਸ਼? Okay, okay.
Under the
ਹੋਏ, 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 ਹੋਏ। ਹਾਂ। Bitor te hobo fish ਨਾ? ਆਹ ਫਿਸ਼ ਪਾਲਣ ਲਈ।
ਹਰ ਪਾਸੇ ਹਰ ਜਗ੍ਹਾ ਦਾ ਇਹਨਾਂ ਨੇ ਨਾ ਬੈਨੀਫਿਟ ਲੈਂਦੇ ਨੇ। ਜਿਹੜੇ ਬੰਬੂ, ਇਹ ਵੀ ਇਹਨਾਂ ਦੇ ਵਿਕਦੇ ਆ, ਕਦੇ ਬਾਂਸ ਨਾਲ ਹੀ ਬਣਦੇ ਨੇ ਇਹ।
Etu bas tenga banai na?
ਹੋਏ, ਹੋਏ, ਹੋਏ।
Bamboo shoot. Etu para banai tu.
ਉਹ ਇਤਲਾ ਰੂਟਸ ਨਾ, ਬੈਂਬੂ ਦੀ ਰੂਟਸ ਜਿਹੜੀ ਹੁੰਦੀਆਂ ਨੇ, ਉਹ ਇੱਥੇ ਖਾਧੀ ਜਾਂਦੀ ਨੇ, ਉਹਨੂੰ ਕਹਿੰਦੇ ਬਾਸ ਟੇਂਗਾ। ਉਹ ਬਹੁਤ ਟੇਸਟੀ ਹੁੰਦੀ ਹੈ ਬੈਂਬੂ ਦੀ ਰੂਟਸ। ਹੁਣ ਅਸੀਂ ਚੱਲੇ ਗੁਆਵਾ ਖਾਣ, ਅਮਰੂਦ। ਅਮਰੂਦ ਬੜੇ ਮਿੱਠੇ ਹੁੰਦੇ ਇੱਥੇ ਦੇ। ਉਹ ekta lobi. Hoi, hoi, lobi. Organic ਨਿੰਬੂ। ਔਰ ਖੁਸ਼ਬੂ ਮੈਂ ਦੱਸ ਨਹੀਂ ਸਕਦਾ ਤੁਹਾਨੂੰ, ਇੰਨੀ ਜ਼ਬਰਦਸਤ, ਇੰਨੀ ਜ਼ਬਰਦਸਤ ਖੁਸ਼ਬੂ ਆ ਰਹੀ ਹੈ।
Ede, ghas dangor ase ede. Oi, tate thaki jabo na.
Wow, bishi smell na?
Ha, ekdom mitha. Lemon tea.
Lemon tea ਲਈ। Wow. Pure organic, ਇੱਥੇ ਨਾ ਹਰ ਚੀਜ਼। ਆ ਜਿਹੜੇ ਅਸੀਂ ਅਮਰੂਦ ਲਏ ਆ ਖਾਣ ਲਈ, ਪੇਟ ਲਈ ਅਮਰੂਦ ਬਹੁਤ ਵਧੀਆ ਹੁੰਦਾ ਵਾ। ਉਹ ਇੰਨੇ ਟੇਸਟੀ ਯਾਰ, ਕੋਈ ਮਿਲਾਵ ਨਹੀਂ, ਕੋਈ ਮਿਲਾਵ ਨਹੀਂ ਖਾਦ ਦੀ, ਕੋਈ ਮਿਲਾਵਟ ਨਹੀਂ ਖਾਦ ਦੀ। ਖੁਸ਼ੀ ਦੀ ਮਾਰੇ ਬੋਲਿਆ ਹੀ ਨਹੀਂ ਜਾ ਰਿਹਾ ਮੇਰੇ ਚੰਗੀ ਤਰ੍ਹਾਂ। ਮਿਲਾਦ ਮਿਲਾਦ ਕਰੀ ਗਿਆ। ਮਿਲਾਵਟ ਬਿਲਕੁਲ ਨਹੀਂ ਖਾਦ ਦੀ, 1% ਵੀ ਨਹੀਂ। ਜ਼ਬਰਦਸਤ। ਕਹਿੰਦੇ ਹਫ਼ਤੇ ਬਾਅਦ ਅਸੀਂ ਆਉਂਦੇ ਆ, ਬਥੇਰੀ ਫਸਲ ਲੈ ਜਾਂਦੇ ਘਰ ਨੂੰ। ਮੁਰਗੀਆਂ ਪਾਲੀਆਂ ਹੋਈਆਂ ਇੱਥੇ ਇਹਨਾਂ ਨੇ, ਜਦੋਂ ਜੀ ਕਰਦਾ ਕਹਿੰਦੇ ਅਸੀਂ ਸ਼ਿਕਾਰ ਕਰ ਦਿੰਦੇ ਮੁਰਗੀਆਂ ਦਾ। ਇੱਥੇ ਕੋਈ ਗਲਤ ਵੀ ਨਹੀਂ, ਜਿਹੜੇ ਖਾਂਦੇ ਨੇ ਖਾਂਦੇ ਨੇ ਭਰਾਵੋ, ਜਿਹੜੇ ਨਹੀਂ ਖਾਂਦੇ ਬਿਲਕੁਲ ਨਹੀਂ ਖਾਂਦੇ। ਚੰਗਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਲੌਗ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਮੌਸਮ ਦੇਖ ਲਓ, ਬੱਦਲ ਸਾਹਮਣੇ ਥੱਲੇ ਆਏ ਹੋਏ ਨੇ, ਨਜ਼ਾਰੇਦਾਰ। ਓਏ ਹੋਏ ਹੋਏ। ਅਦਭੁਤ ਨਜ਼ਾਰੇ। ਬਾਬਾ ਮਿਹਰ ਰੱਖੇ ਤੁਹਾਡੇ ਉੱਤੇ, ਤੰਦਰੁਸਤੀਆਂ ਬਖਸ਼ਣ ਤੇ ਖੁਸ਼ ਰਹੋ। ਚੰਗਾ ਜੀ। ਥੱਕੇ ਥੱਕੇ।